28 ਦੀ ਰਾਤ ਨੂੰ ਪਠਾਨਕੋਟ ਪੁਲਿਸ ਤੇ ਮਾਈਨਿੰਗ ਵਿਭਾਗ ਦੀ ਜਿਹੜੀ ਹੈਗੀ ਇੱਕ ਸਾਂਝੀ ਕਾਰਵਾਈ ਕੀਤੀ ਗਈ ਆ ਇਹ ਸਾਂਝੀ ਕਾਰਵਾਈ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਕੀਤੀ ਗਈ ਸੀ ਜਿਸ ਦੇ ਵਿੱਚ ਸਾਨੂੰ ਕਾਫੀ ਵੱਡੀ ਸਫਲਤਾ ਮਿਲੀ ਆ ਔਰ ਇੱਕ ਅਲੱਗ ਕਿਸਮ ਦਾ ਜਿਹੜਾ ਹੈਗਾ ਸਕੈਮਾ ਉਹ ਅਨਰਥ ਹੋਇਆ ਉਸ ਰਾਤ ਨੂੰ ਜਿਹੜੀ ਪੁਲਿਸ ਆ ਪਠਾਨਕੋਟ ਪੁਲਿਸ ਆ ਇਹਨੇ ਕਥਲੌਰ ਬ੍ਰਿਜ ਦੇ ਉੱਤੇ ਨਾਕਾਬੰਦੀ ਕੀਤੀ ਨਾਕਾਬੰਦੀ ਦੌਰਾਨ ਜਿਹੜੇ ਜੀਐਨਕੇ ਸਾਈਡ ਤੋਂ ਜਿਹੜੇ ਹੈਗੇ ਆ ਉਹ ਟਰੱਕ ਜਿਹੜੇ ਆ ਲੋਡਡ ਵਿਦ ਪ੍ਰੋਸੈਸਡ ਜਿਹੜਾ ਮਟੀਰੀਅਲ ਆ ਜਿਹਦੇ ਵਿੱਚ ਰੇਤਾ ਵੀ ਹੈ ਬਜਰੀ ਵੀ ਹੈ ਔਰ ਗਟਕਾ ਵੀ ਹੈ ਉਹਨਾਂ ਨੂੰ ਰੋਕਿਆ ਗਿਆ ਉਹਨਾਂ ਦੀ ਪੂਰੀ ਇੱਕ ਕਨਵਾਈ ਸੀ ਔਰ ਜਦੋਂ ਕਨਵਾਈ ਨੂੰ ਰੋਕਿਆ ਗਿਆ ਜਿਹੜਾ ਫਰੰਟ ਤੇ ਟਰੱਕ ਸੀਗਾ ਉਸਨੇ ਇਮੀਡੀਏਟਲੀ ਜਿਹੜਾ ਮਟੀਰੀਅਲ ਸੀ ਉਹਨੂੰ ਜੈਕ ਲਗਾ ਕੇ ਅਨਲੋਡ ਕਰਕੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਟਰੱਕ ਭਜਾ ਕੇ ਲੈ ਜਾ ਟਿੱਪਰ ਭਜਾਇਆ ਜਾ ਰਿਹਾ ਸੀਗਾ ਉਸ ਨੂੰ ਥੋੜੀ ਦੂਰੀ ਤੇ ਜਾ ਕੇ ਬਾਅਦ ਵਿੱਚ ਉਹਨੂੰ ਕਾਬੂ ਕਰ ਲਿਆ ਗਿਆ ਬਾਕੀ ਰਹਿੰਦੇ ਟਰੱਕਾਂ ਦੀ ਜਦੋਂ ਜਾਂਚ ਪੜਤਾਲ ਕੀਤੀ ਗਈ ਤੇ ਇਹਨਾਂ ਦੇ ਪਾਸ ਜਿਹੜੇ ਬਿੱਲ ਸੀਗੇ ਉਹਨਾਂ ਦੀ ਬਰੀਕੀ ਨਾਲ ਜਿਹੜੀ ਹੈਗੀ ਆ ਪੁਲਿਸ ਨੇ ਮਾਈਨਿੰਗ ਵਿਭਾਗ ਦੀ ਮਦਦ ਨਾਲ ਜਾਂਚ ਕੀਤੀ ਆ ਇਹ ਪਾਇਆ ਗਿਆ ਕਿ ਜਿਹੜੇ ਨਾ ਪਾਸ ਬਿੱਲ ਆ ਉਹ ਕਿਊਆਰ ਕੋਡਡ ਹੁੰਦੇ ਆ ਔਰ ਪੰਜਾਬ ਦੇ ਬਿੱਲ ਕੱਟੇ ਗਏ ਸੀਗੇ ਜਿਹਦੇ ਤੇ ਪੰਜਾਬ ਸਰਕਾਰ ਨੂੰ ਮਾਲੀਆ ਵੀ ਜਾਂਦਾ GST ਵੀ ਜਾਂਦਾ ਔਰ ਮਟੀਰੀਅਲ ਕੈਰੀ ਕਰਨ ਦੀ ਉਹ ਚ ਪਰਮਿਸ਼ਨ ਵੀ ਹੁੰਦੀ ਆ ਜਦੋਂ ਕਿਊਆਰ ਕੋਡ ਨੂੰ ਸਕੈਨ ਕੀਤਾ ਗਿਆ ਤੇ ਪਹਿਲੀ ਨਜ਼ਰੇ ਤੇ ਲੱਗਦਾ ਸੀ ਕਿ ਬਿੱਲ ਬਿਲਕੁਲ ਸਹੀ ਨੇ ਔਰ ਜੋ ਮਟੀਰੀਅਲ ਇਹਦੇ ਚ ਲੋਡਡ ਆ ਉਹੀ ਮਟੀਰੀਅਲ ਦੇ ਬਿੱਲ ਨੇ ਪਰ ਜਦੋਂ ਟੈਕਨੀਕਲੀ ਇਹਨੂੰ ਬਰੀਕੀ ਨਾਲ ਦੇਖਿਆ ਗਿਆ ਤੇ ਇਹ ਜਿਹੜੇ ਬਿੱਲ ਸੀਗੇ ਇਹ ਫੈਬ੍ਰੀਕੇਟ ਕੀਤੇ ਹੋਏ ਬਿੱਲ ਸੀਗੇ ਕਿਉਂਕਿ ਜਦੋਂ QR ਕੋਡ ਸਕੈਨ ਕੀਤਾ ਜਾਂਦਾ QR ਕੋਡ ਸਕੈਨ ਕਰਨ ਤੋਂ ਬਾਅਦ ਹੀ ਪਤਾ ਲੱਗਦਾ ਕਿ ਇਹ ਪੰਜਾਬ ਗਵਰਨਮੈਂਟ ਦੀ ਮਾਈਨਿੰਗ ਜੀਓਲੋਜੀ ਸਾਈਟ ਤੇ ਜਾ ਰਿਹਾ ਜਾਂ ਇਹ ਕੋਈ ਕੋਈ ਹੋਰ ਸਾਈਟ ਆ ਕਿਸੇ ਨੇ ਪ੍ਰਾਈਵੇਟ ਸਾਈਟ ਉੱਤੇ ਜਾ ਰਿਹਾ ਤੋ ਜਦੋਂ ਇਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਪਤਾ ਲੱਗਿਆ ਕਿ ਜਦੋਂ ਬਿੱਲ ਖੁੱਲਦਾ ਸੀਗਾ ਸਕੈਨ ਕਰਨ ਤੋਂ ਬਾਅਦ ਉਹ ਕਿਸੇ ਪ੍ਰਾਈਵੇਟ ਸਾਈਟ ਤੇ ਜਾ ਕੇ ਖੁੱਲ ਰਿਹਾ ਸੀਗਾ ਸੋ ਟੈਕਨੀਕਲੀ ਇਹਨੂੰ ਅਸੀਂ ਪ੍ਰੂਵ ਕੀਤਾ ਕਿ ਇਹ ਜਿਹੜੇ ਆ ਫੇਕ ਤੇ ਝਾਲੀ ਬਿੱਲ ਤਿਆਰ ਕਰਕੇ ਜਿਹੜੀ ਹੈਗੀ ਆ ਰॉ ਮਟੀਰੀਅਲ ਜਿਹੜਾ ਪ੍ਰੋਸੈਸਡ ਮਟੀਰੀਅਲ ਆ ਇਹ ਜੀ ਐਨ ਕੇ ਤੇ ਹਿਮਾਚਲ ਤੋਂ ਮੰਗਵਾ ਕੇ ਅੱਗੇ ਪੰਜਾਬ ਦੇ ਵਿੱਚ ਸਪਲਾਈ ਕੀਤਾ ਜਾਂਦਾ ਇਹਦੇ ਵਿੱਚ ਜਿਹੜੇ ਅਸੀਂ ਚਾਰ ਦੋਸ਼ੀ ਮੁੱਖ ਤੌਰ ਤੇ ਗ੍ਰਿਫਤਾਰ ਕੀਤੇ ਇੱਕ ਸਨਮ ਮਹਾਜਨ ਹੈ ਉਸ ਦੇ ਬਾਕੀ ਤਿੰਨ ਸਾਥੀ ਨੇ ਕੁੱਲ 6 ਦੋਸ਼ੀਆਂ ਨੂੰ ਅਸੀਂ ਜਿਹੜਾ ਇਹਦੇ ਵਿੱਚ ਨਾਮਜ਼ਦ ਕੀਤਾ ਹੈ ਤੋਂ ਸਾਨੂੰ ਸੰਭਾਵਨਾ ਹੈ ਕਿ ਇਹਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ ਕਿਉਂਕਿ ਇਹ ਜਿਹੜਾ ਕੰਮ ਹੈ ਇਹ ਅੱਜ ਨਹੀਂ ਇਹ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਇਨਵੈਸਟੀਗੇਟ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗਾ ਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਜਿਹੜੀ ਆ ਕਾਰਵਾਈ ਇਹ ਚੱਲ ਰਹੀ ਆ ਸੋ ਅਸੀਂ ਇਨਵੈਸਟੀਗੇਟ ਕਰ ਰਹੇ ਆ ਤੇ ਜਿਹੜੀਆਂ ਜਿਹੜੀਆਂ ਕਾਰਵਾਈਆਂ ਜਿਸ ਨਾਲ ਪੰਜਾਬ ਸਰਕਾਰ ਨੂੰ ਨੁਕਸਾਨ ਹੁੰਦਾ ਹੈ ਪੰਜਾਬ ਸਰਕਾਰ ਦੇ ਮਾਲੀਆ ਨੂੰ ਨੁਕਸਾਨ ਹੁੰਦਾ ਹੋਵੇ ਔਰ ਗੈਰਕਾਨੂੰਨੀ ਢੰਗ ਦੇ ਨਾਲ ਇਹ ਜਿਹੜੀ ਹੈਗੀ ਆ ਮਾਈਨਿੰਗ ਦੀ ਕਾਰਵਾਈਆਂ ਹੁੰਦੀਆਂ ਉਹਨਾਂ ਨੂੰ ਕਿਤੇ ਵੀ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਏਗਾ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ ਇਸ ਤੋਂ ਇਲਾਵਾ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਅੱਗੇ ਚੱਲੇਗੀ ਜਿਸ ਤਰ੍ਹਾਂ ਉਸ ਸਕੈਮ ਦੇ ਵਿੱਚ ਹੋਰ ਲੋਕ ਆਉਣਗੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਦੇ ਖਲਾਸੇ ਜਿਹੜੇ ਹੈਗੇ ਆ ਉਹ ਪੂਰੀ ਤਫਤੀਸ਼ ਤੋਂ ਬਾਅਦ ਕੀਤੇ ਜਾਣਗੇ